ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ। ਧੀਆਂ ਦੀ ਰੌਣਕ ਲੱਗਣ ਜਾ ਰਹੀ ਹੈ ਜੀ ਪਿੰਡ ਸਰਾਏ ਦੀਵਾਨਾ ਦੇ ਸਰਕਾਰੀ ਸਕੂਲ ਦੇ ਵਿੱਚ। ਅਸੀਂ ਮਨਾਉਣ ਜਾ ਰਹੇ ਹਾਂ ਦਿਨ ਧੀਆਂ ਦਾ ਸਮੂਹ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ। ਸੋ ਸਾਰਿਆਂ ਨੇ ਵਿਹੜੇ ਦੀ ਰੌਣਕ ਬਣਨਾ ਹੈ ਤੇ ਪਿੰਡ ਦੀਆਂ ਕੁੜੀਆਂ ਨੂੰ ਸੱਦਾ ਹੈ। ਪ੍ਰੋਗਰਾਮ ਸਪੈਸ਼ਲੀ ਇਹ ਧੀਆਂ ਦੇ ਵਾਸਤੇ ਆ, ਨੌਹਾਂ ਧੀਆਂ ਦੇ ਵਾਸਤੇ ਆ, ਮਾਵਾਂ ਧੀਆਂ ਦੇ ਵਾਸਤੇ ਆ, ਭੈਣਾਂ ਭੈਣਾਂ ਦੇ ਵਾਸਤੇ ਆ। ਸਕੂਲ ਦੇ ਵਿੱਚ ਜਿਹੜੀ ਐਂਟਰੀ ਆ, ਜ਼ਰੂਰੀ ਅਨਾਉਂਸਮੈਂਟ ਮੈਂ ਇਹ ਕਰਨੀ ਸੀ, ਸਕੂਲ ਦੇ ਅੰਦਰ ਜਿਹੜੀ ਐਂਟਰੀ ਆ, ਕਿਉਂਕਿ ਦਿਨ ਧੀਆਂ ਦਾ ਹੈ ਤੇ ਪ੍ਰੋਗਰਾਮ ਵੀ ਧੀਆਂ ਦਾ, ਸਿਰਫ ਤੇ ਸਿਰਫ ਲੇਡੀਜ਼ ਦੀ ਹੋਊਗੀ, ਫੀਮੇਲਸ ਦੀ ਹੋਊਗੀ। ਜਿਹੜੇ ਸਾਡੇ ਚਾਚੇ, ਦਾਦੇ, ਬਾਬੇ ਜਾਂ ਭਰਾ ਨੇ, ਉਹ ਸਕੂਲ ਤੋਂ ਬਾਹਰ ਹੋਣਗੇ, ਕਿਉਂਕਿ ਇਹਨਾਂ ਨੇ ਸਾਡੇ ਸਾਰਿਆਂ ਨੇ ਸਪੋਰਟ ਦੇ ਲਈ ਵੀ ਉੱਥੇ ਆਉਣਾ ਹੈ ਤੇ ਕੁੜੀਆਂ ਦਾ ਸਪੈਸ਼ਲੀ ਪ੍ਰੋਗਰਾਮ ਹੈ ਤੇ ਉਦਣ ਸਖਤ ਡਿਊਟੀ ਤੇ ਸਖਤ ਪਹਿਰਾ ਵੀ ਸਾਡੇ ਦਾਦੇ ਬਾਬਿਆਂ ਦਾ ਸਕੂਲ ਦੇ ਬਾਹਰ ਹੋਣਾ ਹੈ। ਤੇ ਬਾਬਿਆਂ ਦਾ ਪ੍ਰੋਗਰਾਮ ਹੋਊਗਾ, ਵੀਰਾਂ ਦਾ ਪ੍ਰੋਗਰਾਮ ਹੋਊਗਾ, ਨੌਜਵਾਨਾਂ ਦਾ ਪ੍ਰੋਗਰਾਮ ਹੋਊਗਾ। ਪੋਸਟਰ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ, Bhottu Shah ਜੀ ਤੇ Kavita Bhalla ਜਿਹੜੇ ਨੇ ਕਮੇਡੀਅਨ ਕਲਾਕਾਰ ਪਹੁੰਚ ਰਹੇ ਆ। ਉਹਦੀ ਇੱਕ ਅਨਾਉਂਸਮੈਂਟ ਪਿੰਡ ਦੇ ਵਿੱਚ ਕੀਤੀ ਜਾਊਗੀ, ਉਸ ਤੋਂ ਬਾਅਦ ਉਹਨਾਂ ਦੀ ਐਂਟਰੀ ਜਿਹੜੀ ਆ ਉਹਦੀ ਦੱਸਿਆ ਜਾਊਗਾ, ਟਾਈਮ ਦੱਸਿਆ ਜਾਊਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਜਿੰਨਾ ਚਿਰ ਧੀਆਂ ਭੈਣਾਂ ਦਾ ਪ੍ਰੋਗਰਾਮ ਚੱਲ ਰਿਹਾ ਹੋਊਗਾ, ਓਨੀ ਦੇਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਂਟਰੀ ਕਿਸੇ ਵੀ ਨੌਜਵਾਨ ਦੀ ਸਕੂਲ ਦੇ ਅੰਦਰ ਨਹੀਂ ਹੋਊਗੀ। ਤੁਹਾਡੇ ਲਈ ਸਪੈਸ਼ਲ ਜਿਹੜਾ ਆ ਟਾਈਮ ਅਨਾਉਂਸ ਕੀਤਾ ਜਾਊਗਾ ਤੇ ਸਾਰੀਆਂ ਮੇਰੀਆਂ ਭੈਣਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਤੁਹਾਡਾ ਪ੍ਰੋਗਰਾਮ ਹੈ, ਤੁਹਾਡੇ ਲਈ ਆ। ਤੇ ਮੇਰੇ ਦਸ ਟੇਕ ਹੋ ਗਏ, ਪਿੱਛੇ ਖੜੀਆਂ ਹੱਸੀ ਜਾਂਦੀਆਂ। ਇਹ ਇਹ ਧੀਆਂ ਆ ਜਿਹੜੀਆਂ ਰੌਣਕ ਵਿਹੜੇ ਦੀ ਨੇ। ਹਾਂਜੀ, ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਆ ਕੱਲ ਨੂੰ ਕੀ ਖੇਡਣਾ ਆਪਾਂ?
ਕੱਲ ਨੂੰ ਸੱਭਿਆਚਾਰਕ ਗੇਮਸ ਖੇਡਾਂਗੇ।
ਹੂੰ
ਹਾਂ, ਜਿਹਦੇ ਵਿੱਚ ਹੋਣਗੀਆਂ ਖੋ ਖੋ, ਰੱਸੀ ਟੱਪਣਾ,
ਸਟਾਪੂ ਐਂਡ
ਗੀਟੇ।
ਗੀਟੇ।
ਜੇ ਇਹ ਗੇਮਾਂ ਉਹ ਹੋਣਗੀਆਂ ਜਿਹੜੀਆਂ ਉੱਨੀ ਸੌ ਪਚਾਨਵੇਂ ਦੇ ਸਾਲ ਤੱਕ ਦੇ ਬੱਚਿਆਂ ਨੂੰ ਹੀ ਪਤਾ ਆ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਬਾਅਦ ਵਾਲਿਆਂ ਨੂੰ ਤਾਂ ਕਿਸੇ ਨੂੰ ਗੀਟਿਆਂ ਦਾ ਪਤਾ ਹੀ ਨਹੀਂ ਹੈਗਾ,
ਹਾਂ,
ਸ਼ਾਬਾਸ਼ ਏ, ਮਤਲਬ ਇੰਨੀਆਂ ਵਧੀਆ ਅਨਾਉਂਸਰਸ ਨੇ, ਕੈਮਰੇ ਦੇ ਪਿੱਛੇ ਖੜੀਆਂ ਹੱਸ ਰਹੀਆਂ ਸੀ ਤੇ
ਹਨਾ ਬਈ? ਆਪਾਂ ਨੂੰ ਇੰਨਾ ਕਿ ਹੈਗਾ ਪਤਾ।
ਤੇ ਹੋਰ ਮੇਨ ਚੀਜ਼, ਉੱਥੇ ਅਸੀਂ ਪੀਂਘ ਵੀ ਝੂਟਾਂਗੇ।
ਇਨਫੋਰਮੇਸ਼ਨ ਬਹੁਤ ਵਧੀਆ ਦਿੱਤੀ।
ਹਾਂ
ਕੀ ਬਾਤ ਹੈ, ਕੀ ਬਾਤ ਹੈ। ਸੋ ਸਾਰਿਆਂ ਨੇ ਪਹੁੰਚਣਾ ਜ਼ਰੂਰ।
ਯਾਰ, ਇੱਕ ਕਹਾਵਤ ਨਹੀਂ ਹੁੰਦੀ ਸੀ, ਆਪਾਂ ਨੂੰ ਮਾਂ ਜੀ ਕਹਿੰਦੀ ਹੁੰਦੀ ਸੀ
ਹੂੰ
ਹਾਂ,
ਕਿ ਜਿਹੜਾ ਮਤਲਬ ਸਾਉਣ ਦੇ ਮਹੀਨੇ 'ਚ ਪੀਂਘ ਨਹੀਂ ਝੂਟਦਾ, ਉਹ ਖੋਤੇ ਦੀ ਜੂਨੇ ਪੀਂਦਾ।
ਝੂਟਦਾ, ਹਾਂ, ਸੌਣ ਦੇ ਇਸ ਕਰਕੇ
ਤਾਂ ਕਰਕੇ ਜਿਹੜੀਆਂ
ਹਾਂ,
ਸਾਰਿਆਂ ਨੂੰ ਸਾਉਣ ਦੇ ਮਹੀਨੇ 'ਚ
ਜਿਹੜੀਆਂ ਧੀਆਂ ਭੈਣਾਂ ਨੇ ਖੋਤੇ ਦੀ ਜੂਨੇ ਨਹੀਂ ਪੈਣਾ, ਉਹ ਫਿਰ ਆ ਜਿਓ ਪੀਂਘ ਝੂਟਣ, ਹਨਾ।
ਉਹ ਪੀਂਘ ਜ਼ਰੂਰ ਝੂਟਿਓ।
ਹੱਸੀਆਂ ਖੇਡੀਆਂ ਨੇ ਹਨਾ, ਤੇ ਇੱਕ ਵਿਚਾਰਧਾਰਾ ਆ। ਸੋ ਇਹਨੂੰ ਜਿਵੇਂ ਵੀ ਤੁਸੀਂ ਲੈਣਾ ਲੈ ਸਕਦੇ ਆ, ਨਹੀਂ ਵੀ ਸੀਰੀਅਸ ਲੈਣਾ ਨਹੀਂ ਵੀ ਲੈ ਸਕਦੇ, ਪਰ ਤੁਸੀਂ ਆਉਣਾ ਜ਼ਰੂਰ ਹੈ। Thank you so much.
ਸਤਿ ਸ਼੍ਰੀ ਅਕਾਲ ਜੀ।